ਆਮ ਆਦਮੀ ਪਾਰਟੀ ਨੇ ਭਾਜਪਾ ਉਮੀਦਵਾਰ ਸ਼ੀਤਲ ਅੰਗੁਰਾਲ ਤੇ ਜਲੰਧਰ ਪੱਛਮੀ ਦੇ ਲੋਕਾਂ ਨਾਲ ਧੋਖਾ ਕਰਨ, ਉਹਨਾਂ ਦੇ ਫਤਵੇ ਦਾ ਨਿਰਾਦਰ ਕਰਨ ਅਤੇ ਲੋਕਾਂ ਦੀ ਭਲਾਈ ਤੋਂ ਉੱਪਰ ਆਪਣੇ ਸਵਾਰਥੀ ਗੈਰ ਕਾਨੂੰਨੀ ਕੰਮਾਂ ਨੂੰ ਪਹਿਲ ਦੇਣ ਲਈ ਤਿੱਖਾ ਹਮਲਾ ਕੀਤਾ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸ਼ੀਤਲ ਅੰਗੁਰਾਲ ਨੂੰ ਪੰਜ ਸਵਾਲ ਪੁੱਛੇ ਅਤੇ ਕਿਹਾ ਕਿ ਉਹਨਾਂ ਨੂੰ ਇਹਨਾਂ ਸਵਾਲਾਂ ਦੇ ਜਵਾਬ ਜਲੰਧਰ ਪੱਛਮੀ ਦੇ ਲੋਕਾਂ ਨੂੰ ਦੇਣੇ ਚਾਹੀਦੇ ਹਨ। ਅਮਨ ਅਰੋੜਾ ਦੇ ਨਾਲ ਆਪ ਦੇ ਜਲੰਧਰ ਲੋਕ ਸਭਾ ਉਮੀਦਵਾਰ ਪਵਨ ਕੁਮਾਰ ਟੀਨੂ ਅਤੇ ਲਹਿਰਾ ਤੋਂ ਵਿਧਾਇਕ ਬਰਿੰਦਰ ਗੋਇਲ ਵੀ ਮੌਜੂਦ ਸਨ।
ਮੈਂ ਪੁੱਛਣਾ ਚਾਹੂੰਗਾ ਸ਼ੀਤਲ ਅੰਗੁਰਾਲ ਤੋਂ ਪਹਿਲਾ ਸਵਾਲ ਕਿ ਤੁਸੀਂ ਢਾਈ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਚੋਂ ਰਿਜ਼ਾਈਨ ਕੀਤਾ, ਬੀਜੇਪੀ ਦੇ ਵਿੱਚ ਸ਼ਾਮਲ ਹੋਏ ਤੇ ਜਿਸ ਦਿਨ ਇਲੈਕਸ਼ਨ ਹੋ ਗਈ ਉਸ ਤੋਂ ਉਸ ਦਿਨ ਤੁਸੀਂ ਰਿਜ਼ਾਈਨ ਕਰਨ ਦੇ ਢਾਈ ਮਹੀਨੇ ਬਾਅਦ ਤੁਸੀਂ ਆਪਦਾ ਅਸਤੀਫਾ, ਆਪਦਾ ਰੈਜ਼ਿਗਨੇਸ਼ਨ ਵਾਪਸ ਲਿਆ। ਕੀ ਸਾਬਤ ਕਰਨਾ ਚਾਹੁੰਦੇ ਸੀਗੇ? ਕੀ ਉਹ ਇਹ ਸਮਝ ਚੁੱਕੇ ਸੀਗੇ? ਮੇਰਾ ਸਵਾਲ ਹੈ ਸ਼ੀਤਲ ਅੰਗੁਰਾਲ ਨੂੰ, ਮੇਰਾ ਸਵਾਲ ਹੈ ਕਿ ਕੀ ਉਹ ਸਮਝ ਚੁੱਕੇ ਸੀਗੇ ਢਾਈ ਮਹੀਨੇ ਬੀਜੇਪੀ ਦੀ ਕੈਂਪੇਨ ਦੇ ਵਿੱਚ ਫਿਰ ਕੇ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਕਿ ਬੀਜੇਪੀ ਦੇ ਪੱਲੇ ਕੁਝ ਹੈ ਨਹੀਂ ਔਰ ਉਹਨਾਂ ਨੂੰ ਲੋਕਾਂ ਨੇ, ਜਲੰਧਰ ਵੈਸਟ ਦੇ ਲੋਕਾਂ ਨੇ ਮੂੰਹ ਨਹੀਂ ਲਾਉਣਾ ਤੇ ਉਹ ਬੁਰੀ ਤਰ੍ਹਾਂ ਹਾਰਨਗੇ, ਬੁਰੀ ਤਰ੍ਹਾਂ ਸ਼ਿਕਸਤ ਹੋਣਗੇ ਇੱਥੋਂ? ਕਿ ਇਸੇ ਕਰਕੇ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਸੀ ਉਹ ਵਾਪਸ ਲਿਆ? ਪਰ ਖੁਸ਼ਕਿਸਮਤੀ ਸਾਡੀ ਆਮ ਆਦਮੀ ਪਾਰਟੀ ਦੀ ਔਰ ਜਲੰਧਰ ਵੈਸਟ ਦੇ ਲੋਕਾਂ ਦੀ ਕਿ ਉਹ ਅਸਤੀਫਾ ਉਹਨਾਂ ਦੇ ਅਸਤੀਫਾ ਵਾਪਸ ਲੈਣ ਤੋਂ ਦੋ ਦਿਨ ਪਹਿਲਾਂ ਮਨਜ਼ੂਰ ਹੋ ਚੁੱਕਿਆ ਸੀਗਾ ਤੇ ਅੱਜ ਆਮ ਆਦਮੀ ਪਾਰਟੀ ਦਸ ਤਰੀਕ ਨੂੰ ਜਲੰਧਰ ਵੈਸਟ ਦੇ ਲੋਕਾਂ ਦੇ ਦੇ ਰਾਹੀਂ ਇੱਕ ਚੰਗਾ ਇਮਾਨਦਾਰ ਕੈਂਡੀਡੇਟ ਜਿਹੜਾ ਐਮਐਲਏ ਬਣਾਉਣ ਜਾ ਰਹੀ ਹੈ। ਸੋ ਮੇਰਾ ਪਹਿਲਾ ਸਵਾਲ, ਕੀ ਕਾਰਨ ਸੀਗੇ ਕਿ ਪਹਿਲਾਂ ਤੁਸੀਂ ਅਸਤੀਫਾ ਦਿੱਤਾ ਵਿਧਾਨ ਸਭਾ ਦੇ ਸਪੀਕਰ ਨੂੰ, ਮੁੜ ਕੇ ਵਾਪਸ ਕਰਨ ਚੱਲ ਪਏ? ਕੀ ਤੁਹਾਨੂੰ ਜੋ ਜਨਾਜ਼ਾ ਬੀਜੇਪੀ ਦਾ ਨਿਕਲਣ ਵਾਲਾ ਹੈ, ਕੀ ਤੁਹਾਨੂੰ ਉਹ ਭਲੀ ਭਾਂਤੀ ਅੰਦਾਜ਼ਾ ਹੋ ਚੁੱਕਿਆ ਸੀਗਾ ਜਾਂ ਤੁਹਾਡੀਆਂ ਜਿਹੜੀਆਂ ਕੋਈ ਕਮਿਟਮੈਂਟਾਂ ਹੋਈਆਂ ਸੀਗੀਆਂ, ਸੈਟਿੰਗਾਂ ਹੋਈਆਂ ਸੀਗੀਆਂ, ਉਹਦੇ ਉੱਪਰ ਬੀਜੇਪੀ ਖਰਾ ਨਹੀਂ ਉਤਰੀ ਸੀਗੀ? ਮੇਰਾ ਦੂਸਰਾ ਸਵਾਲ ਸ਼ੀਤਲ ਅੰਗੁਰਾਲ ਨੂੰ ਕਿ ਅੱਜ ਤੋਂ ਨਹੀਂ, ਜਲੰਧਰ ਵੈਸਟ ਦੇ ਲੋਕ ਨੇ ਜਿਹੜੇ ਉਹ ਪਿਛਲੇ ਤੀਹ ਚਾਲੀ ਸਾਲਾਂ ਤੋਂ ਸ਼ੀਤਲ ਅੰਗੁਰਾਲ ਔਰ ਸੁਸ਼ੀਲ ਕੁਮਾਰ ਰਿੰਕੂ ਦੇ ਜੋ ਆਪਸ ਦੇ ਵਿੱਚ ਰਿਸ਼ਤੇ ਰਹੇ ਨੇ, ਜੋ ਇੱਟ ਕੁੱਤੇ ਦਾ ਵੈਰ ਰਿਹਾ, ਜੋ ਦੁਸ਼ਮਣੀਆਂ ਰਹੀਆਂ ਨੇ, ਜਿਹਦੇ ਵਿੱਚ ਉਹਨਾਂ ਨੇ ਇੱਕ ਦੂਜੇ ਦੇ ਪਰਿਵਾਰਾਂ ਨੂੰ ਵੀ ਨਹੀਂ ਬਖਸ਼ਿਆ, ਇਹੋ ਜਿਹਾ ਕਿਹੜਾ ਕਾਮਨ ਇੰਟਰਸਟ ਸੀਗਾ, ਇਹੋ ਜਿਹਾ ਕਿਹੜਾ ਦੋਨਾਂ ਦਾ ਨਿੱਜੀ ਹਿੱਤ ਪੈਦਾ ਕੀਤਾ ਬੀਜੇਪੀ ਨੇ ਕਿ ਅੱਜ ਉਹ ਦੋਨੋਂ ਘਿਓ ਖਿਚੜੀ ਹੋਏ ਫਿਰਦੇ ਨੇ? ਔਰ ਇਸ ਤੋਂ ਵੀ ਵੱਡਾ ਸਵਾਲ ਉਹਨਾਂ ਨੂੰ ਇਹ ਹੈ ਕਿ ਜਿਹੜੇ ਉਹਨਾਂ ਦੇ ਦੋਵੇਂ ਪਾਸਿਆਂ ਦੇ ਸੈਂਕੜੇ ਸਾਥੀਆਂ ਨੇ, ਵਰਕਰਾਂ ਨੇ, ਸਪੋਰਟਰਾਂ ਨੇ ਉਹਨਾਂ ਪਿੱਛੇ ਲੜਾਈਆਂ ਲੜੀਆਂ, ਉਹਨਾਂ ਪਿੱਛੇ ਪਰਚੇ ਕਰਾਏ, ਕਿ ਉਹਨਾਂ ਦਾ ਅੱਜ ਕੀ ਹਾਲ ਹੈ। ਤੁਸੀਂ ਤਾਂ ਦੋਨੋਂ ਜੱਫੀਆਂ ਪਾ ਕੇ ਆਪਦੇ ਇੱਕ ਕਾਮਨ ਇੰਟਰਸਟ ਪਿੱਛੇ ਤੁਸੀਂ ਤਾਂ ਤੁਰ ਪਏ, ਪਰ ਜਿਨ੍ਹਾਂ ਸਾਥੀਆਂ ਨੇ ਤੁਹਾਡੇ ਨਾਲ ਪਰਚੇ ਸਹੇ ਨੇ, ਇੱਕ ਦੂਜੇ ਦੇ ਪਰਿਵਾਰਾਂ ਦੇ ਉੱਪਰ ਵੀ ਪਰਚੇ ਕਰਾਉਣ ਦੇ ਵਿੱਚ ਕਸਰ ਨਹੀਂ ਛੱਡੀ, ਉਹਨਾਂ ਦਾ ਕੀ ਸਟੇਟਸ ਹੈ, ਇਹ ਅੱਜ ਸੁਸ਼ੀਲ ਕੁਮਾਰ ਰਿੰਕੂ ਔਰ ਸ਼ੀਤਲ ਅੰਗੁਰਾਲ ਜ਼ਰੂਰ ਦੱਸਣ। ਮੇਰਾ ਤੀਸਰਾ ਸਵਾਲ, ਲੋਕ ਕਿਸੇ ਨੂੰ ਵੀ ਚੁਣਦੇ ਨੇ ਜਦੋਂ ਵੋਟਾਂ ਪਾ ਕੇ, ਤੇ ਲੋਕ ਐਕਸਪੈਕਟ ਕਰਦੇ ਨੇ ਔਰ ਪੋਲੀਟੀਕਲ ਕਲਾਸ ਦੀ ਜ਼ਿੰਮੇਵਾਰੀ ਹੁੰਦੀ ਹੈ, ਲੀਡਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਦੇ ਇਲਾਕਿਆਂ ਦੇ ਵਿੱਚ, ਉਹਨਾਂ ਦੇ ਹਲਕਿਆਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਇਲੀਗਲ ਐਕਟੀਵਿਟੀ, ਕੋਈ ਮਾੜੀ ਐਕਟੀਵਿਟੀ, ਚਾਹੇ ਉਹ ਚੋਰੀਆਂ ਚਕਾਰੀਆਂ ਨੇ, ਚਾਹੇ ਉਹ ਨਸ਼ੇ ਨੇ, ਚਾਹੇ ਉਹ ਦੜੇ ਸੱਟੇ ਨੇ, ਚਾਹੇ ਉਹ ਲੋਟਰੀਆਂ ਨੇ, ਚਾਹੇ ਉਹ ਨਕਲੀ ਸ਼ਰਾਬਾਂ ਨੇ, ਚਾਹੇ ਉਹ ਲੋਕਾਂ ਦੀਆਂ ਪ੍ਰਾਪਰਟੀਆਂ ਦੇ ਉੱਪਰ ਕਬਜ਼ੇ ਨੇ, ਇਹ ਹਰੇਕ ਚੁਣੇ ਹੋਏ ਨੁਮਾਇੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ ਇਨਸ਼ੋਰ ਕਰਨਾ ਕਿ ਆਪਦੇ ਹਲਕੇ ਦੇ ਵਿੱਚ ਉਹ ਇਨਸ਼ੋਰ ਕਰੇ। ਸੌ ਪਰਸੈਂਟ ਨਾ ਸਹੀ ਤਾਂ ਘੱਟੋ ਘੱਟ ਸੌ ਪਰਸੈਂਟ ਕੋਸ਼ਿਸ਼ ਜ਼ਰੂਰ ਹੋਣੀ ਚਾਹੀਦੀ ਹੈ ਹਰੇਕ ਚੁਣੇ ਹੋਏ ਨੁਮਾਇੰਦੇ ਦੀ ਕਿ ਇਹੋ ਜਿਹੀਆਂ illegal, anti social, immoral activities ਨੇ ਜਿਹੜੀਆਂ, ਉਹ ਕੋਈ ਵੀ ਲੀਡਰ ਆਪਦੇ ਹਲਕੇ ਦੇ ਵਿੱਚ ਚੱਲਣ ਨਾ ਦੇਵੇ। ਪਰ ਹੁਣ ਪਿਛਲੇ ਤਕਰੀਬਨ ਪੰਜ ਛੇ ਦਿਨਾਂ ਤੋਂ ਅਸੀਂ ਲੋਕ ਜਿਹੜੇ ਬਾਹਰੋਂ ਆਇਆ ਤੇ ਸਾਡੇ ਵਰਗੇ ਹੋਰ ਸੈਂਕੜੇ ਲੋਕ, ਉਹ ਜਦੋਂ ਸ਼ੀਤਲ ਅੰਗੁਰਾਲ ਦੀ ਪਿਛਲੇ ਦੋ ਸਵਾ ਦੋ ਸਾਲਾਂ ਦੀਆਂ ਕਾਰਵਾਈਆਂ ਸੁਣਦੇ ਨੇ, ਉਹਨਾਂ ਦਾ ਜਿਹੜਾ ਪੋਲੀਟੀਕਲ ਪਾਸਟ ਹੈ, ਕ੍ਰਿਮੀਨਲ ਪਾਸਟ ਹੈ, ਉਹਨਾਂ ਨੂੰ ਛੱਡ ਦਈਏ, ਪਰ ਇਹਨਾਂ ਦੋਵਾਂ ਸਾਲਾਂ ਦੇ ਵਿੱਚ ਕੀ ਇਹ ਸ਼ੀਤਲ ਅੰਗੁਰਾਲ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ ਕਿ ਜਿੰਨੀਆਂ ਇਲੀਗਲ ਐਕਟੀਵਿਟੀਆਂ, ਦੜੇ ਸੱਟੇ, ਲੋਟਰੀਆਂ, ਜਿੰਨੇ ਜਹਾਨ ਭਰ ਦੇ ਜਿੰਨੇ ਜਹਾਨ ਭਰ ਦੇ ਗੰਦੇ ਮਾੜੇ ਕ੍ਰਿਮੀਨਲ ਕੰਮ ਨੇ, ਉਹਨਾਂ ਦੇ ਵਿੱਚ ਸ਼ੀਤਲ ਅੰਗੁਰਾਲ ਦਾ ਨਾਮ ਬੋਲਦਾ? ਸ਼ੀਤਲ ਅੰਗੁਰਾਲ ਜੀ, ਤੁਹਾਨੂੰ ਆਪਦੇ ਆਪਦੇ ਪੌਣੇ ਦੋ ਲੱਖ ਵੋਟਰਾਂ ਦੇ ਦਰਵਾਜ਼ੇ ਤੇ ਜਾਣ ਤੋਂ ਪਹਿਲਾਂ ਇਸ ਸਵਾਲ ਦਾ ਜਵਾਬ ਹੈ ਜਿਹੜਾ ਉਹ ਜ਼ਰੂਰ ਲੈ ਕੇ ਜਾਇਓ ਉਹਨਾਂ ਤੱਕ। ਮੇਰਾ ਚੌਥਾ ਸਵਾਲ ਸ਼ੀਤਲ ਅੰਗੁਰਾਲ ਨੂੰ ਕਿ ਅੱਜ ਤਕਰੀਬਨ ਸਵਾ ਦੋ ਸਾਲ ਹੋਏ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ। ਸਮੁੱਚੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ ਬੇਤਹਾਸ਼ਾ ਕੰਮ ਨੇ ਜਿਹੜੇ ਉਹ ਹੋ ਰਹੇ ਨੇ, ਔਰ ਖਾਸ ਤੌਰ ਤੇ ਕਾਰਪੋਰੇਸ਼ਨ ਦੇ ਵਿੱਚ, ਉਚੇਚੇ ਤੌਰ ਤੇ ਜਲੰਧਰ ਦੀ ਗੱਲ ਕਰ ਲਈਏ ਤੇ ਚਾਹੇ ਪੰਜਾਬ ਸਰਕਾਰ ਵੱਲੋਂ ਲਗਾ ਲਈਏ, ਚਾਹੇ ਕਾਰਪੋਰੇਸ਼ਨ ਵੱਲੋਂ ਲਗਾ ਲਈਏ, ਸੈਂਕੜੇ ਕਰੋੜਾਂ ਦੇ ਫੰਡਸ ਨੇ ਜਿਹੜੇ ਉਹ ਆਏ ਨੇ ਜਲੰਧਰ ਦੇ ਵਿੱਚ।
ਮੈਂ ਪੁੱਛਣਾ ਚਾਹੁੰਦਾ ਸ਼ੀਤਲ ਅੰਗੁਰਾਲ ਨੂੰ ਕਿ ਪਿਛਲੇ ਦੋਵਾਂ ਸਾਲਾਂ ਦੇ ਵਿੱਚ ਇੱਕ ਵੀ ਇਹੋ ਜਿਹਾ ਡਿਵੈਲਪਮੈਂਟ ਦਾ ਕੰਮ ਜਿਹੜਾ ਉਹ ਪੰਜਾਬ ਸਰਕਾਰ ਤੋਂ ਜਾਂ ਕਾਰਪੋਰੇਸ਼ਨ ਤੋਂ ਕਰਾ ਸਕੇ ਹੋਣ, ਮੈਂ ਉਹਦੇ ਬਾਰੇ ਜ਼ਰੂਰ ਪੁੱਛਣਾ ਚਾਹੂੰਗਾ ਕਿ ਲੋਕ ਕੰਮ ਲਈ ਚੁਣਦੇ ਨੇ, ਚੰਮ ਲਈ ਨਹੀਂ ਚੁਣਦੇ ਹੈਗੇ ਨੁਮਾਇੰਦਾ। ਇੱਕ ਵੀ ਇਹੋ ਜਿਹਾ ਕੰਮ ਹੈ ਜਿਹੜਾ ਡਿਵੈਲਪਮੈਂਟ ਦਾ, ਉਹ ਲੋਕਾਂ ਦੇ ਵਿੱਚ ਦੱਸਣ ਅੱਜ, ਤਾਂ ਹੀ ਉਹ ਲੋਕਾਂ ਦੀ ਵੋਟ ਦੇ ਹੱਕਦਾਰ ਨੇ ਜਿਹੜੇ ਉਹ ਹੋ ਸਕਣਗੇ। ਇਸ ਤੋਂ ਇਲਾਵਾ ਪੰਜਵਾਂ ਸਵਾਲ ਸਾਥੀਓ, ਮੈਂ ਸ਼ੀਤਲ ਅੰਗੁਰਾਲ ਜੀ ਨੂੰ ਵੀ ਔਰ ਬੀਜੇਪੀ ਨੂੰ ਵੀ ਔਰ ਜਲੰਧਰ ਵੈਸਟ ਦੇ ਪੌਣੇ ਦੋ ਲੱਖ ਲੋਕਾਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਅੱਜ ਬੀਜੇਪੀ ਕੋਲੇ ਦੋ ਐਮਐਲਏ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ। ਉਹ ਐਮਐਲਏ, ਉਹ ਨੁਮਾਇੰਦਾ ਸ਼ੀਤਲ ਅੰਗੁਰਾਲ, ਜਿਹੜਾ ਕਿ ਇੱਕ ਐਬਸੋਲਿਊਟ ਮੈਜੋਰਿਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਕੋਲੋਂ ਕੋਈ ਡੱਕਾ ਡਿਵੈਲਪਮੈਂਟ ਦਾ ਨਾ ਤੁੜਵਾ ਸਕਿਆ ਜਲੰਧਰ ਵੈਸਟ ਦਾ, ਉਹ ਜੇ ਸਪੋਜ਼, ਵੈਸੇ ਤਾਂ ਜਿੱਤਣ ਦਾ ਚਾਂਸ ਹੀ ਕੋਈ ਨਹੀਂ ਹੈਗਾ, ਇਹ ਰਾਈਟਿੰਗ ਔਨ the ਵਾਲ ਹੈ, ਇਹ ਹਰ ਕਿਸੇ ਨੂੰ ਦਿਖ ਰਿਹਾ ਅੱਜ, ਪਰ ਜੇ ਉਹ ਜਿੱਤ ਵੀ ਜਾਂਦੇ ਨੇ ਸਪੋਜ਼ ਕਰੋ, ਜਿਹੜਾ ਕਿ ਇੰਪੋਸੀਬਲ ਹੈ, ਤੇ ਉਹ ਆਪੋਜੀਸ਼ਨ ਦੇ ਐਮਐਲਏ ਬਣ ਕੇ ਇਹ ਜਿਹਾ ਕਿਹੜਾ ਕੰਮ ਹੈ ਪੰਜਾਬ ਸਰਕਾਰ ਤੋਂ ਕਰਾ ਸਕਣਗੇ ਜਿਹੜਾ ਕਿ ਉਹ ਸਰਕਾਰ ਦੇ ਵਿੱਚ ਰਹਿੰਦੇ ਨਾ ਕਰਵਾ ਸਕੇ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਐਬਸੋਲਿਊਟ ਮੈਜੋਰਿਟੀ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੀ ਸੇਵਾ ਕਰ ਰਹੀ ਹੈ। ਡਿਵੈਲਪਮੈਂਟ ਦੇ ਜਿੰਨੇ ਕੰਮ ਨੇ ਪੂਰੇ ਪੰਜਾਬ ਦੇ ਵਿੱਚ ਹੋ ਰਹੇ ਨੇ। ਹਾਂ, ਜਿੱਥੇ ਇਹੋ ਜਿਹੇ ਮਾੜੇ ਨਲਾਇਕ ਅਨਸਰ ਸੀਗੇ, ਉਹਨਾਂ ਦੇ ਡਿਵੈਲਪਮੈਂਟ ਨੇ ਜਿਹੜੀਆਂ ਉਹ ਨਹੀਂ ਹੋਈਆਂ ਹੈਗੀਆਂ, ਜਿਹਦੇ ਲਈ ਸਿੱਧੇ ਤੌਰ ਤੇ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਇਹੋ ਜਿਹੇ ਐਮਐਲਏ ਦੀਆਂ, ਨੁਮਾਇੰਦੇ ਦੀਆਂ ਬਣਦੀਆਂ ਨੇ। ਮੈਂ ਇਹਦੇ ਨਾਲ ਨਾਲ ਇਹ ਪੰਜ ਸਵਾਲ ਨੇ ਜਿਹੜੇ ਇਹ ਮੈਂ ਸ਼ੀਤਲ ਅੰਗੁਰਾਲ ਤੋਂ ਔਰ ਬੀਜੇਪੀ ਤੋਂ ਪੁੱਛਣੇ ਚਾਹੁੰਦਾ, ਜਿਹੜੇ ਤੁਹਾਡੇ ਸਨਮੁਖ ਰੱਖੇ ਨੇ। ਦੂਜੇ ਪਾਸੇ ਸਾਥੀਓ, ਮੈਂ ਦੋ ਗੱਲਾਂ ਮੈਂ ਹੋਰ ਕਰਨੀਆਂ ਨੇ ਸ਼ੀਤਲ ਅੰਗੁਰਾਲ ਨੂੰ ਕਿ ਹੁਣ ਆ ਪਿਛਲੇ ਦਿਨਾਂ ਦੇ ਵਿੱਚ ਮੈਂ ਉਹਨਾਂ ਦੀ ਸੁਣ ਰਿਹਾ ਸੀਗਾ ਕਿ ਜੀ ਕੰਮ ਨਹੀਂ ਹੁੰਦੇ ਪੰਜਾਬ ਸਰਕਾਰ ਤੋਂ, ਜਦੋਂ ਮੁੱਖ ਮੰਤਰੀ ਕੋਲੇ ਜਾਂਦੇ ਆ, ਪੰਜਾਬ ਸਰਕਾਰ ਕੋਲ ਜਾਂਦੇ ਆ ਤੇ ਕੰਮ ਨਹੀਂ ਹੁੰਦੇ। ਤੇ ਸ਼ੀਤਲ ਅੰਗੁਰਾਲ ਜੀ, ਤੁਸੀਂ ਉਹ ਸਮਾਂ ਭੁੱਲ ਗਏ ਜਦ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚਾਲੀ ਮਿੰਟ ਲਗਾਤਾਰ ਤੁਸੀਂ ਪੰਜਾਬ ਸਰਕਾਰ ਦੇ ਔਰ ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ, ਉਹਨਾਂ ਦੀ ਲੀਡਰਸ਼ਿਪ ਦੇ ਲਗਾਤਾਰ ਚਾਲੀ ਮਿੰਟ ਕਸੀਦੇ ਪੜ੍ਹੇ ਸੀਗੇ? ਉਹ ਗੱਲ ਝੂਠ ਸੀ ਜਿਹੜੀ ਪਵਿੱਤਰ ਵਿਧਾਨ ਸਭਾ ਦੇ ਸਦਨ ਦੇ ਵਿੱਚ ਬੋਲੀ ਸੀ ਤੁਸੀਂ, ਜਾਂ ਆਹ ਗੱਲ ਜਿਹੜੀ ਤੁਸੀਂ ਹੁਣ ਕਹਿ ਰਹੇ ਝੂਠ ਫੈਲਾ ਰਹੇ ਹੋ ਤੁਸੀਂ? ਇਹ ਦੋਨਾਂ ਦੇ ਵਿੱਚ ਇੱਕ ਗੱਲ ਤਾਂ ਜ਼ਰੂਰ ਝੂਠ ਸੀਗੀ, ਇਹ ਉਹਨਾਂ ਨੂੰ ਕਲੀਅਰ ਕਰਨਾ ਪਊਗਾ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।